ਤੀਜੀਆਂ ਜਿਹੜੀਆਂ ਹੁਣ ਸਾਨੂੰ ਆਈ ਆਇਕ ਸਵੇਰੇ ਉਹਨਾਂ ਦੇ ਸੰਬੰਧ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ ਪਿਛਲੇ ਲੰਬੇ ਸਮੇਂ ਤੋਂ ਮੈਂ ਦੇਖ ਰਿਹਾ ਕਿ ਜਿਹੜਾ ਸਾਡਾ ਸਮੁੱਚੀ ਮਨੁੱਖਤਾ ਦਾ ਆਸਥਾ ਦਾ ਕੇਂਦਰ ਆ ਇਹ ਸਾਡਾ ਤੀਸਥ ਧਾਮ ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਸੱਚਖੰਡ 시ਦੀ ਦਰਬਾਰ ਸਾਹਿਬ ਸਮੇਂ-ਸਮੇਂ ਦੇ ਵਿੱਚ ਚਾਹੇ ਮੁਗਲ ਕਾਲ ਸੀ ਤੇ ਚਾਹੇ ਬ੍ਰਿਟਿਸ਼ ਕਾਲ ਸੀ ਇੱਥੇ ਸਮੇਂ-ਸਮੇਂ ਅਨੁਸਾਰ ਹਮਲੇ ਵੀ ਹੁੰਦੇ ਰਹੇ ਤੇ ਨੁਕਸਾਨ ਵੀ ਪਹੁੰਚਾਇਆ ਜਾਂਦਾ ਰਹੋ ਪਰ ਹੁਣ ਜਿਹੜਾ ਮੌਜੂਦਾ ਸਮਾਂ ਦੇ ਵਿੱਚ 84 ਦੇ ਵਿੱਚ ਨੁਕਸਾਨ ਤਾਂ ਬਹੁਤ ਵੱਡਾ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਜਿਹੜੀਆਂ ਇਮਾਰਤਾਂ ਸੱਚਖੰਡ ਦੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਗੁਰੂਗੱ ਸਿੱਖਾਂ ਨੇ ਆਪਣੇ ਪਵਿੱਤਰ ਦਸਬੰਦ ਦੇ ਨਾਲ ਉਹ ਦੁਆਰਾ ਤੋਂ ਨਵੇਂ ਸਿਰੇ ਤੋਂ ਤਮੀਰ ਕਰ ਲਈ ਕੋਈ ਜਿਹੜੀਆਂ ਬੇਸਿਕ ਗੱਲਾਂ ਆ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿਨ੍ਹਾਂ ਨੂੰ ਆਪਾਂ ਮਨੁੱਖਤਾ ਦਾ ਸਤਿਗੁਰੂ ਜੀ ਦਾ ਕੇਂਦਰ ਕਹਿੰਨੇ ਆ ਧੰਨ ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਹਦੇ ਚ ਤੇ ਬਾਕੀਆਂ ਦੇ ਵਿੱਚ ਮੈਂ ਸਾਰੇ ਧਾਰਮਿਕ ਜਿੰਨੇ ਵੀ ਗ੍ਰੰਥਿਆਂ ਸਤਕਾਰ ਕਰਦਾ ਤੇ ਹਰ ਇੱਕ ਨੂੰ ਸਤਕਾਰ ਕਰਨਾ ਵੀ ਚਾਹੀਦਾ ਪਰ ਜਿਹੜੀ ਆਸਤਾ ਸਤਿਗੁਰੂ ਜੀ ਨੇ ਸਿੱਖਾਂ ਦੇ ਵਿੱਚ ਤੇ ਖਾਸ ਕਰਕੇ ਮਨੁੱਖਤਾ ਲਈ ਭਰੀ ਉਹਦੇ ਵਿੱਚ ਜਿੱਥੇ 사ਤਗੁਰੂ ਜੀ ਆਪ ਰਾਜਮਾਨ ਹੈ ਉੱਥੇ 사ਤਗੁਰੂ ਜੀ ਨੇ ਆਪਣੇ ਤੋਂ ਪਹਿਲਾਂ ਜਿਨ੍ਹਾਂ ਨੇ ਸੱਚ ਦੀ ਗੱਲ ਕੀਤੀ ਜਿਨ੍ਹਾਂ ਨੇ ਸੱਚੇ ਦੀ ਬੜਾਈ ਕੀਤੀ ਉਹਨਾਂ ਨੂੰ ਵੀ ਸ਼ਾਮਲ ਕੀਤਾ ਇਹ ਸ਼ਾਇਦ ਕੁਝ ਜਿਹੜੇ ਜੀਵ ਉਹਨਾਂ ਨੂੰ ਚੰਗੀਆਂ ਨਹੀਂ ਲੱਗਦੀਆਂ ਇਹ ਗੱਲਾਂ ਤੇ ਮੈਂ ਜਿਸ ਮੁੱਦੇ ਤੇ ਅੱਜ ਇਹ ਤੁਹਾਡੇ ਨਾਲ ਰੂਬਰੂ ਹੋ ਰਿਹਾ ਉਹ ਆ ਕੇ 14 ਤਰੀਕ ਤੋਂ ਲਗਾਤਾਰ ਅਸੀਂ ਤਾਂ ਇਹਨੂੰ ਦੱਬ ਨਹੀਂ ਜੇ ਵੀ ਚਲੋ ਸਿਸਟਮ ਜਿਹੜਾ ਹੌਲੀ-ਹੌਲੀ ਠੀਕ ਹੋ ਜਾਊਗਾ ਪਰ 14 ਤਰੀਕ ਤੋਂ ਲਗਾਤਾਰ 14 ਤਰੀਕ ਨੂੰ ਪਹਿਲੀ ਈਮੇਲ ਐੱਜੀਪੀਸੀ ਦੇ ਈਮੇਲ ਐਡਰੈਸ ਤੇ ਆਈ ਜਿਹਦੇ ਵਿੱਚ ਸਾਚਖੰਡ ਸ੍ਰੀ ਹਰਮੰਦਰ ਸਾਹਿਬ ਪ੍ਰਤੀ ਕੋ ਜਿਹੜੀਆਂ ਗੱਲਾਂ ਲਿਖੀਆਂ ਉਹ ਤੋਂ ਬਾਅਦ ਅਸੀਂ ਤੁਰੰਤ ਪੁਲਿਸ ਨੂੰ ਇਹਦੇ ਵਿੱਚ ਇਨਵੋਲਵ ਕੀਤਾ ਵੀ ਪਤਾ ਕਰੋ ਇਹ ਕਿਹੜੇ ਸਰਵਰ ਕਿੱਥੋਂ ਇਹ ਚੱਲ ਰਿਹਾ ਸਾਰੀ ਕਹਾਣੀ ਇਹਦਾ ਕੋਈ ਤੁਹਾਡਾ ਆਈਪੀ ਐਡਰੈਸ ਇਹ ਸਾਰਾ ਪਤਾ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਇਹ ਕੀ ਅਸਲੀਅਤ ਆ ਉਹ ਹਾਲੇ ਕੋਈ ਅਸਲੀਅਤ ਪਾਰਕਟ ਨਹੀਂ ਹੋਈ ਫਿਰ 15 ਤਰੀਕ ਨੂੰ ਇਹ 15 ਤਰੀਕ ਨੂੰ ਦੂਜੀ ਫੇਰ ਈਮੇਲ ਆਈ ਇਹ ਕੱਲੇ ਐਸਜੀਪੀਸੀ ਨੂੰ ਨਹੀਂ ਆਈ ਨਾਲ ਐਮਪੀ ਸਰਦਾਰ ਗੁਰਜੀਤ ਸਿੰਘ ਉਹਨਾਂ ਨੂੰ ਵੀ ਇਹ ਆ ਉਹਨਾਂ ਨੇ ਕਲੀਅਰ ਵਿੱਚ ਇਹਦੇ ਇਹ ਲਿਖ ਕੇ ਭੇਜਿਆ ਆ ਨਾਲ ਗੁਰਜੀਤ ਸਿੰਘ ਦੇ ਨਾਲ ਐੱਛਜੀਪੀਸੀ ਐਮਪੀ ਇੱਥੋਂ ਦੇ ਮੌਜੂਦਾ ਇਹ ਜਿਹੜੀ ਪਹਿਲੀ ਆਈ ਆ ਕੇ ਫ੍ਰੋਮ ਕਾਮਰੇਲ ਪਨੀਆਰੀ ਵਿਜਾਨ ਜਿਹੜੇ ਸੀਐਮ ਦੇ ਕੇਰਲਾ ਦੇ ਸੀਐਮ ਆ ਉਹਨਾਂ ਦੀ ਉਹ ਜਾਲੀ ਵਰਤੀ ਆ ਉਹਦੇ ਉਤੋਂ ਇਹ ਈਮੇਲ ਆਈ ਆ ਦੂਜੀ ਜਿਹੜੀ ਈਮੇਲ ਆ ਇਹ ਜਸਟਿਸ ਚੰਦਰਚੋਦ ਜਿਹੜੇ ਸਾਡੇ ਚੀਫ ਜਸਟਿਸ ਆਫ ਇੰਡੀਆ ਰਹੇ ਆ ਉਹ ਨਾਲ ਗਰਜੀਤ ਸਿੰਘ ਉਹਨਾਂ ਨੂੰ ਵੀ ਆਈ ਆ ਆ ਤੀਜੀਆਂ ਜਿਹੜੀਆਂ ਹੁਣ ਸਾਨੂੰ ਆਈ ਆ ਇੱਕ ਸਵੇਰੇ ਇਹ ਕਾਈ ਆ ਇਕੱਲੇ ਗੋਲਡਨ ਟੈਂਪਲ ਸਟਾਫ ਬਾਕਸੋਂ ਉਹਦੇ ਨਾਲ ਜਿਹੜੀ ਸੈਕੰਡ ਫੇਰ ਆਈ ਆ ਇਹ 1226 ਤੇ ਭੇਜੀ ਆ ਇਹ ਐਡਰੈਸ ਕਿਹੜਾ ਆ ਇਹ ਐਡਰੈਸ ਆ ਆਸਿਫ ਗਫੂਰ ਉਧਿਆਨ ਉਧਿਆਨ ਨਿਧੀ ਇਹ ਇਸ ਐਡਰੈਸ ਤੋਂ ਆਈ ਆ ਤੇ ਸਾਨੂੰ ਵੀ ਆਈ ਆ ਤੇ ਸੀਐਮ ਪੰਜਾਬ ਨੂੰ ਵੀ ਭੇਜੀ ਆ ਉਹਨਾਂ ਨੇ ਔਰ ਉਹਨਾਂ ਦਾ ਸੀਐਮ @dateofpunjabgovernment.in info ਜਿਹੜਾ ਉਹਨਾਂ ਦਾ ਆਪਣਾ ਅਫੀਸ਼ੀਅਲ ਐਡਰੈਸ ਆ ਸਰਕਾਰ ਦਾ ਉਹਦੇ ਉੱਤੇ ਇਹ ਭੇਜੀ ਗਈ ਆ ਇਹ ਜਿਹੜੀ ਤੀਜੀ ਇੱਕ ਹੋਰ ਭੇਜੀ ਆ ਜਿਹੜੀ ਪੰਜਵੀਂ ਉਹ ਵੀ ਸੇਮ ਐਸਜੀਪੀਸੀ ਦੇ ਸੀਐਮ ਨੂੰ ਭੇਜੀ ਗਈ ਹੁਣ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਪੁਲਿਸ ਨੂੰ ਸਾਡੇ ਕਮਿਸ਼ਨਰ ਪੁਲਿਸ ਉਹ ਵਿਚਾਰੇ ਦੌੜੇ ਭੱਜੇ ਫਿਰਦੇ ਆਪਣੇ ਤੌਰ ਦੇ ਉੱਤੇ ਉਹਨਾਂ ਨਾਲ ਕੱਲ ਦਾ ਵੀ ਤੇ ਅੱਜ ਵੀ ਉਹਨਾਂ ਨਾਲ رابطہ ਕੀਤਾ ਗਿਆ ਉਹ ਦੌੜ ਲਾਉਂਦੇ ਆ ਪਰ ਮੈਂ ਕਹਿਣਾ ਚਾਹੁੰਨਾ ਵੀ ਜੇ ਗਰਜੀਤ ਸਿੰਘ ਐਮਪੀ ਨੂੰ ਵੀ ਆਈ ਸੀ ਉਹਨੇ ਵੀ ਕੋਈ ਐਫਰਟ ਨਹੀਂ ਕੀਤੇ ਜੇ ਉਹਨਾਂ ਦੇ ਅਫੀਸ਼ੀਅਲ ਇੰਟਰਨੈਟ ਦੇ ਉੱਤੇ ਇਹ ਆਈ ਆ ਤੇ ਚੌਂਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਚਿੰਤਤ ਸੀ ਕਿ ਤੇ ਉਹ ਚਿੰਤਤ ਕਿਉਂ ਨਹੀਂ ਹੋਏ ਫਿਰ ਮੈਂ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਨਾ ਵੀ ਤੁਹਾਡੇ ਵੀ ਆ ਗਈ ਤੇ ਜਿੱਦਾਂ ਅਸੀਂ ਰਸੀਦ ਕੀਤੀ ਤੁਸੀਂ ਵੀ ਰਸੀਦ ਕੀਤੇ ਆ ਤੇ ਉਹਦੇ ਤੇ ਵੀ ਕੋਈ ਨਹੀਂ ਬੋਲ ਰਿਹਾ ਅਜੀਬ ਨਹੀਂ ਬੋਲ ਰਿਹਾ ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਭ ਤੋਂ ਪਵਿੱਤਰ ਧਾਮ ਆ ਤੇ ਜੇ ਆਪਾਂ ਇੱਥੇ ਵੀ ਜੋਪ ਰੱਖਣੀ ਆ ਇਹ ਫੇ ਮੇਰਾ ਕਹਿਣ ਤੋਂ ਭਾਵ ਉਹ ਤਾਂ ਸ਼ਾਸਕਕਾਰ ਕੀ ਕਰ ਰਹੇ ਆ ਜਿਹੜੇ ਪਿੱਛੇ ਬੈਠੇ ਆ ਤੇ ਸਾਨੂੰ ਅੱਜ ਤੱਕ ਇਹਦੀ ਯੋਗ ਸੋਚ ਨਹੀਂ ਲੱਗ ਰਹੀ ਕਿ ਐਡਾ ਵੱਡਾ ਆਸਥਾ ਦਾ ਕੇਂਦਰ ਹੋਵੇ ਕੇਂਦਰੀ ਅਸਥਾਨ ਹੋਵੇ ਸਿੱਖ ਪੰਥ ਦਾ ਤੇ ਸਾਨੂੰ ਉਹਦੇ ਬਾਰੇ ਕੋ ਲੜਪੱਲਾ ਹੀ ਨਹੀਂ ਫੜਾਇਆ ਜਾ ਰਿਹਾ ਇਸ ਕਰਕੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਇਹ ਜਾਗੋ ਸਾਵੋ ਨਾ ਕਿਉਂਕਿ ਮੈਂ ਦੇਖਦਾ ਕੱਲ ਫਿਰ ਬੀਐਸਐਫ ਬੀਐਸਐਫ ਇੱਥੇ ਡਿਪਲਿਊਟ ਕੀਤੀ ਗਈ ਤੇ ਮੈਨੂੰ ਐਵੇਂ ਵੀ ਭਾਪਦਾ ਕਿਤੇ ਸ਼ਾਇਦ ਇਹ ਆਪਾਂ ਸਾਇਲੈਂਟ ਕਰਕੇ ਕਿਤੇ ਲੋਕਾਂ ਦੇ ਵਿੱਚ ਟੈਰਰ ਤਾਂ ਨਹੀਂ ਪਾ ਰਹੇ ਕਿਤੇ ਸੰਗਤ ਨੂੰ ਘਟਾਉਣ ਦਾ ਯਤਨ ਤਾਂ ਨਹੀਂ ਕੀਤਾ ਜਾ ਰਿਹਾ ਅਸੀਂ ਚਿੰਤ ਦੇ ਆ ਅਸੀਂ ਕਹਿ ਰਹੇ ਹਾਂ ਵੀ ਭਾਈ ਇਹਦੇ ਬਾਰੇ ਪਤਾ ਕਰੋ ਪਤਾ ਕਰੋ ਪਤਾ ਕਰੋ ਤੇ ਜੇ ਐਡਾ ਵੱਡਾ ਕਾਰਜ ਜਿਹੜਾ ਮੈਂ ਕਹਿੰਦਾ ਸਾਰੀ ਸਰਕਾਰਾਂ ਤੋਂ ਬਹੁਤ ਵੱਡਾ ਉੱਚਾ ਸਤਾਨ ਆ ਇਹਦੇ ਮੋਰੇ ਸਰਕਾਰਾਂ ਕੋਈ ਵੀ ਨਹੀਂ ਇਹ ਤਾਂ ਗੁਰੂ ਸਾਹਿਬ ਜੀ ਦੀ ਸਰਕਾਰ ਆ ਤੇ ਇੱਥੇ ਵੀ ਆਪਾਂ ਇਸ ਮਸਲੇ ਤੇ ਬਿਚੋ ਬੈਠੇ ਆਂ ਤੇ ਇਹ ਤਾਂ ਘੰਟੇ ਚ ਲੱਭ ਲੈਣਾ ਚਾਹੀਦਾ ਫੇ ਕਿਹੜੇ ਸਰਵਰ ਤੋਂ ਇਹ ਗੱਲ ਚੱਲ ਰਹੀ ਆ ਕਿਹੜਾ ਆਈਪੀ ਐਡਰੈਸ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਡੰਗ੍ਹਾਈ ਦੇ ਵਿੱਚ ਤੁਰੰਤ ਤਕਾਲਾਂ ਤੱਕ ਸਰਕਾਰ ਦੱਸੇ ਜਿਹੜੀ ਪੁਲਿਸ ਆ ਉਹ ਇਹ ਤੇ ਕਾਰਵਾਈ ਕਰੇ ਹਾਈਪਰ ਬ੍ਰਾਂਚ ਵਾਲੇ ਜਿਹੜੇ ਆ ਉਹ ਇਤ ਕ੍ਰਾਂਤ ਕਾਰਵਾਈ ਕਰਕੇ ਇਹਦਾ ਕਿੱਥੋਂ ਚਲਦਾ ਏ ਕਿੱਥੋਂ ਸਿਸਟਮ ਚੱਲ ਰਿਹਾ ਤੇ ਇਹ ਜਿਹੜਾ ਸਾਨੂੰ ਤਰਾਂਤੇ ਦੇ ਬਾਰੇ ਅਸੀਂ ਆਪਣਾ ਵੀ ਜਿਹੜਾ ਸਾਡਾ ਆਪਣਾ ਸਟਾਫ ਆ ਸੀ ਉਹ ਵੀ ਉਸ ਕੰਮ ਤੇ ਲਾਇਆ ਆ ਪਰ ਮੈਨੂੰ ਐਉਂ ਮਹਿਸੂਸ ਹੁੰਦਾ ਭਈ ਸ਼ਾਇਦ ਕੋਈ ਸਾਜ਼ਿਸ਼ ਨਾ ਹੋਵੇ ਤੇ ਇਹ ਕੀ ਵੀ ਆ ਜੋ ਵੀ ਹੈਗਾ ਇਹਨੂੰ ਤਰਾਂਤ ਜਿਹੜਾ ਆ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ ਤਾਂ ਕਿ ਸੱਚ ਦਾ ਸੱਚ ਜਿਹੜਾ ਆ ਉਹ ਸਾਹਮਣੇ ਆ ਜਾਏ ਦੂਸਰੀ ਬੇਨਤੀ ਆ ਕਿ ਬੜੀ ਚੰਗੀ ਗੱਲ ਆ ਕਿ ਆਪਾਂ ਜਿਹੜੀਆਂ ਵਿਆਧੀਆਂ ਦੇ ਮੁੱਦਿਆਂ ਦੇ ਉੱਤੇ ਕਾਨੂੰਨ ਬਣਾਉਣ ਜਾ ਰਹੇ ਆ ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀ 15 ਦੇ ਵਿੱਚ ਉਦੋਂ ਵੀ ਇੱਕ ਐਮੈਂਡਮੈਂਟ ਸੋਧ ਦੇ ਤੌਰ ਤੇ ਲਿਆਂਦੀ ਜਿਹੜੀ ਸਿਰੇ ਨਾ ਚੜ ਸਕੇ ਫਿਰ ਕਾਂਗਰਸ ਵੇਲੇ ਵੀ ਆਈ ਕਿਉਂਕਿ ਜਿਹੜੀ ਇਨੀਅਲ ਪੈਨਲ ਕੋਡ ਸੀ ਉਹਨਾਂ ਨੂੰ ਬੀਐਨਐਸ ਦੇ ਤਹਿਤ ਅਮੈਂਡ ਕਰ ਦਿੱਤਾ ਸੈਂਟਰ ਦੀ ਸਰਕਾਰ ਨੇ ਸੀਆਰਪੀਸੀ ਦਾ ਵੀ ਤੇ ਆਈਪੀਸੀ ਦੇ ਸੈਕਸ਼ਨ ਕੋਚ ਐਡ ਕਰ ਦਿੱਤੇ ਗਏ ਉਹਨਾਂ ਦੇ ਵਿੱਚ ਤੇ ਹੁਣ ਵੀ ਇਹ ਜੋ ਵੀ 295ਏ ਦੇ ਵਿੱਚ ਕਿਉਂਕਿ ਨਵਾਂ ਸੈਕਸ਼ਨ ਉਹਨਾਂ ਇੰਟਰੋਡਿਊਸ ਹੋ ਗਿਆ ਉਹਦੇ ਵਿੱਚ ਐਡ ਹੋਣਾ ਤੇ ਸੈਂਟਰ ਦੀ ਸਰਕਾਰ ਨੇ ਕਰਨਾ ਮੈਂ ਇਸ ਗੱਲ ਨੂੰ ਨਹੀਂ ਕਹਿ ਰਿਹਾ ਵੀ ਕਿਤੇ ਇਹ ਵੀ ਨਾ ਸਾਰੇ ਸਮਝਣ ਵੀ ਸ਼ਾਇਦ ਕੋਈ ਪੋਲੀਟিক্যাল ਤੌਰ ਦੇ ਉੱਤੇ ਮੈਂ ਇਹ ਗੱਲ ਕਹਿ ਰਿਹਾ ਮੈਂ ਸਿਧਾਂਤ ਦੇ ਗੱਲ ਤੁਹਾਡੇ ਨਾਲ ਗੱਲ ਕਰਨ ਲੱਗਾ ਸਿਧਾਂਤਕ ਤੌਰ ਤੇ ਕਿ ਸਿਧਾਂਤ ਹੈ ਕੀ ਆ ਸਾਰੇ ਧਾਰਮਿਕ ਗ੍ਰੰਥ ਜਿੰਨੇ ਵੀ ਆ ਸਾਰੇ ਸਤਿਕਾਰਯੋਗ ਆ ਉਹਨਾਂ ਧਰਮਾਂ ਨੂੰ ਉਹ ਪਦਵੀ ਪ੍ਰਾਪਤ ਨਹੀਂ ਜਿਹੜੀ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆ ਗੁਰਨਾਨਕ ਦੇਵ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਜਿਹਦੇ ਬਖਸ਼ਿਸ਼ ਕੀਤੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਤੇ ਉਹ ਜਿਹੜੀ ਪਰੰਪਰਾ ਤੋਰੀ ਨਾਰੀਅਲ ਰੱਖ ਕੇ ਤਿਲਕ ਲਾ ਕੇ ਤੇ ਪੰਜ ਪੈਸੇ ਰੱਖ ਕੇ ਮੱਥਾ ਟੇਕਣਾ ਉਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਵਿੱਤਰ ਨੰਦੇੜ ਦੀ ਧਰਤੀ ਤੇ 1708 ਦੇ ਵਿੱਚ ਗੁਰਦਾ ਗੱਦੀ ਵਾਖਸ਼ ਕੀਤੀ ਆਪਣੇ ਸਰੀਰ ਹੁੰਦੇ ਹੋਏ ਜਦੋਂ 사ਤਗੁਰ ਜੀ ਨੇ 사ਚਖੰਡ ਪਿਆਨਾ ਕਰਨਾ ਸੀ ਜੋਤੀ ਜੋਤ ਸਮਾਉਣਾ ਸੀ ਇਹ ਅਧਿਕਾਰ ਸ਼ਾਇਦ ਦੁਨੀਆ ਦੇ ਕਿਸੇ ਗ੍ਰੰਥ ਨੂੰ ਹਾਸਲ ਨਹੀਂ ਧਾਰਮਿਕ ਗ੍ਰੰਥ ਹੋ ਸਕਦੇ ਬਿਲਕੁਲ ਮਵਾਰ ਕੇ ਆਓ ਪਰ ਮੈਂ ਕਹਿਣਾ ਚਾਹੁੰਦਾ ਭਈ ਜੇ ਇੰਟਰਡਿਊਸ ਕਰਨਾ ਹੀ ਆ ਕੋਈ ਬਿੱਲ ਤੇ ਹੋਲੀ ਸਕ੍ਰਿਪਚਰ ਤਾਂ ਨਹੀਂ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਲਿਵਿੰਗ ਗੁਰੂ ਆ ਇਹ ਹੀ ਉਹ ਕਾਰਨ ਆ ਅਸੀਂ ਬਾਰ ਬਾਰ ਕਹਿੰਦੇ ਪਿੱਛੇ ਬਿਆਦਗੀਆਂ ਵੀ ਦੇਖ ਲਓ ਤੇ ਕਿੰਨੇ ਧਾਰਮਿਕ ਗ੍ਰੰਥ ਆ ਕਿੰਨੀਆਂ ਬਿਆਦਮੀਆਂ ਜਦੋਂ ਵੀ ਹੋਈਆਂ ਚਾਹੇ ਗੁਟਕਾ ਸਾਹਿਬ ਦੀ ਚਾਹੇ ਗੁਰੂ ਗ੍ਰੰਥ ਸਾਹਿਬ ਜੀ ਦੀ ਇਹਨਾਂ ਨੂੰ ਜਾਂ ਜੋਰ ਪਾ ਕੇ ਜਾਇਆ ਜਾ ਰਿਹਾ ਤੇ ਇਹਦੇ ਪਿੱਛੇ ਭਾਵਨਾ ਕੀ ਆ ਇਹਨੂੰ ਜੇ ਆਪਾਂ ਆਰਡੀਨਰੀ ਬਾਕੀਆਂ ਵਾਂਗੂ ਟਰੀਟ ਕਰਾਂਗੇ ਤੇ ਮੈਂ ਸਮਝਦਾ ਪੰਜਾਬ ਸਰਕਾਰ ਨੂੰ ਮੇਰੀ ਕੱਲ ਕੁਝ ਐਮਐਲਏ ਨਾਲ ਗੱਲ ਵੀ ਹੋਈ ਸੀ